Rajesh ਜੀ, ਤੁਹਾਡੀ ਸ਼ਰਧਾ ਦੀ ਗੱਲ ਹੈ, ਤੁਹਾਡੇ ਪਿਆਰ ਸਤਿਕਾਰ ਦੀ ਗੱਲ ਹੈ, ਤੁਹਾਡੇ ਵਿਸ਼ਵਾਸ ਦੀ ਗੱਲ ਹੈ। ਤੁਸੀਂ ਜੇ ਵਿਸ਼ਵਾਸ ਕਰ ਲਿਆ, ਜੇ ਧੰਨੇ ਜੱਟ ਨੇ ਇੱਕ ਪੱਥਰ ਤੇ ਵਿਸ਼ਵਾਸ ਕਰ ਲਿਆ, ਤੇ ਉਸ ਭਗਵਾਨ ਨੇ ਪੱਥਰ ਚੋਂ ਪ੍ਰਗਟ ਹੋ ਕੇ ਧੰਨੇ ਜੱਟ ਦੇ ਸਾਰੇ ਕੰਮ ਕਰ ਦਿੱਤੇ। ਕਿਉਂਕਿ ਅਸੀਂ ਦੁਨਿਆਵੀ ਲੋਕ ਹਾਂ, ਜੇ ਅਸੀਂ ਉਸ ਪਰਮਾਤਮਾ ਨਾਲ ਜੁੜ ਕੇ ਰਵਾਂਗੇ, ਉਹ ਤੋਂ ਡਰ ਕੇ ਰਵਾਂਗੇ, ਤੇ ਸ਼ਾਇਦ ਅਸੀਂ ਕੁਝ ਬੁਰਾਈਆਂ ਕਰਨ ਤੋਂ ਜਾਂ ਗਲਤ ਕੰਮ ਕਰਨ ਤੋਂ ਥੋੜ੍ਹੇ ਗੁਰੇਜ਼ ਕਰਾਂਗੇ। ਥੋੜ੍ਹੇ ਜਿਹਾ ਮਨ 'ਚ ਡਰ ਹੋ ਜਾਂਦਾ ਨਾ ਕਿ ਸਾਡਾ ਗੁਰੂ ਦੇਖ ਰਿਹਾ, ਸਾਡਾ ਪੀਰ ਦੇਖ ਰਿਹਾ, ਸਾਡੇ ਦੇਵੀ ਦੇਵਤੇ ਦੇਖ ਰਹੇ ਨੇ। ਪਰਮਾਤਮਾ ਜਿਹੜਾ ਨਾ, ਨਾਮ ਵੱਖੋ ਵੱਖਰੇ ਹੋ ਸਕਦੇ ਆ, ਪਰਮਾਤਮਾ ਇੱਕ ਹੈ, ਜੋਤ ਇੱਕ ਹੈ, ਨੂਰ ਇੱਕ ਹੈ।
ਜੋਤ ਇੱਕੋ ਹੀ ਹੈ।
35 ਦੇ ਕਰੀਬ ਮੇਰੇ ਸ਼ਾਗਿਰਦ ਵੀ ਨੇ।
ਅੱਛਾ ਜੀ।
ਤਾਂ ਮੇਰੇ ਨਾਲ ਘੱਟੋ ਘੱਟ 40 ਤੋਂ 50 ਦੇ ਕਰੀਬ ਮਤਲਬ ਨਵੇਂ ਮੁੰਡੇ ਜੁੜੇ ਸੀਗੇ। ਅਸੀਂ ਇਕੱਠੇ ਕੰਮ ਕਰਦੇ ਕਰਦੇ, ਮਤਲਬ ਐਡੇ ਲੰਬੇ ਸਫ਼ਰ ਦੇ ਵਿੱਚ ਮੈਂ ਅੱਗੇ ਆਇਆ। ਬਹੁਤ ਸਾਰੇ ਪਛੜ ਗਏ, ਉਹ ਗਾਉਣਾ ਛੱਡ ਕੇ ਪਤਾ ਨਹੀਂ ਹੋਰ ਕੀ ਕੀ ਕੰਮ ਕਰਦੇ ਨੇ, ਮੈਨੂੰ ਨਹੀਂ ਪਤਾ। ਅੱਜ ਦੁਨੀਆ ਮੈਨੂੰ ਜਾਣਦੀ ਹੈ ਕਿ ਮੈਂ ਘੁੱਲਾ ਸਰਹਾਲੇ ਵਾਲਾ।
billtvuk ਦੇਖ ਰਹੇ ਤਮਾਮ ਦਰਸ਼ਕਾਂ ਨੂੰ ਨਮਸਕਾਰ, ਆਦਾਬ ਔਰ ਸਤਿ ਸ੍ਰੀ ਅਕਾਲ। ਸਾਥੀਓ, ਅੱਜ ਆਪਾਂ ਫੇਰ ਤੁਹਾਡੇ ਰੂਬਰੂ ਹਾਂ ਉਸੇ ਸ਼ਖਸੀਅਤ ਨੂੰ ਲੈ ਕੇ, ਉਹ ਸ਼ਖਸੀਅਤ ਜਿਹੜੀ ਪਹਿਲਾਂ ਵੀ ਤੁਹਾਡੇ ਰੂਬਰੂ ਹੋਈ ਸੀ ਤੇ ਉਹਦੇ ਨਾਲ ਆਪਾਂ ਕਾਫੀ ਲੰਬਾ ਗੱਲਾਂ ਦਾ ਸਿਲਸਿਲਾ ਜਾਰੀ ਰੱਖਿਆ ਸੀ। ਉਹ ਸਿਲਸਿਲਾ ਖਤਮ ਨਹੀਂ ਹੋਇਆ ਸੀ, ਅੱਜ ਵੀ ਜਾਰੀ ਹੈ। ਉਹ ਸ਼ਖਸੀਅਤ ਜਿਸ ਨੇ ਇੱਕ ਛੋਟੇ ਜਿਹੇ ਪਿੰਡ ਸਰਹਾਲਾ ਰਾਨੂਆਂ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਫਿਰ ਫਗਵਾੜਾ ਵਰਗੇ ਸ਼ਹਿਰ ਦੇ ਵਿੱਚ ਆ ਕੇ ਆਪਣੇ ਕਰਮ ਖੇਤਰ ਨੂੰ ਹੋਰ ਅੱਗੇ ਵਧਾਇਆ ਔਰ ਦੇਸ਼ਾਂ ਵਿਦੇਸ਼ਾਂ ਤੱਕ ਨਾਮ ਕਮਾਇਆ। ਉਹ ਸ਼ਖਸੀਅਤ ਜੋ ਕਿ ਇੱਕ ਗੀਤਕਾਰ ਹੈ, ਕਹਾਣੀਕਾਰ ਹੈ, ਫਿਲਮ ਮੇਕਰ ਹੈ, ਫਿਲਮ ਪ੍ਰੋਡਿਊਸਰ, ਡਾਇਰੈਕਟਰ, ਕਲਾਕਾਰ, ਐਕਟਰ ਹੈ ਔਰ ਗੀਤਕਾਰ ਹੈ। ਉਹਨਾਂ ਦੇ ਫਿਰ ਤੋਂ ਇੱਕ ਵਾਰ ਰੂਬਰੂ ਹੋਣ ਜਾ ਰਹੇ ਹਾਂ ਅਸੀਂ। ਉਹ ਸ਼ਖਸੀਅਤ ਹੈ ਸ਼੍ਰੀ ਸ਼ਿਵ ਕੁਮਾਰ ਘੁੱਲਾ, ਘੁੱਲਾ ਸਰਹਾਲੇ ਵਾਲਾ। ਘੁੱਲੇ ਭਾਜੀ, billtvuk ਦੇ ਪ੍ਰੋਗਰਾਮ satrangisafar ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਦੋਵੇਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਦੂਜੀ ਵਾਰੀ ਮੈਨੂੰ ਇਸ ਪ੍ਰੋਗਰਾਮ ਵਿੱਚ ਲਿਆ ਕੇ ਦਰਸ਼ਕਾਂ ਦੇ ਰੂਬਰੂ ਕੀਤਾ।
ਆਪਾਂ ਗੱਲ ਇੱਥੋਂ ਸ਼ੁਰੂ ਕਰਦੇ ਹਾਂ ਅੱਜ ਕਿ ਜਦੋਂ ਵੀ ਕੋਈ ਤੁਸੀਂ ਫਿਲਮ ਬਣਾਉਂਦੇ ਆ, ਫਿਲਮ ਬਣਾਉਣ ਤੋਂ ਪਹਿਲਾਂ ਐਜ਼ ਅ ਡਾਇਰੈਕਟਰ ਕੀ ਸੋਚ ਕੇ ਫਿਲਮ ਬਣਾਉਂਦੇ ਤੁਸੀਂ?
ਜਦੋਂ ਮੈਂ ਕੋਈ ਵੀ ਫਿਲਮ ਬਣਾਉਣੀ ਹੁੰਦੀ ਹੈ, ਕਿਉਂਕਿ ਤੁਹਾਨੂੰ ਪਤਾ ਕਿ ਸਾਡਾ ਸਾਰਾ ਵਿਸ਼ਾ ਧਾਰਮਿਕ ਹੁੰਦਾ, ਪਰਿਵਾਰਕ ਹੁੰਦਾ, ਸਮਾਜਿਕ ਹੁੰਦਾ। ਮੈਂ ਜਦੋਂ ਬਣਾਉਣਾ ਫਿਲਮ, ਜੋ ਸਮਾਜ ਦੇ ਵਿੱਚ ਆਮ ਲੋਕਾਂ ਦੇ ਨਾਲ ਵਿਚਰਦਾ, ਜਾਂ ਜਿਹੜੇ ਲੋਕ ਦਰਬਾਰਾਂ ਤੇ ਜਾਂਦੇ ਨੇ, ਜਿਹੜੇ ਲੋਕ ਆਪਣੇ ਕਿਸੇ ਗੁਰੂ ਨੂੰ, ਪੀਰ ਨੂੰ, ਦੇਵੀ ਦੇਵਤਿਆਂ ਨੂੰ ਮੰਨਦੇ ਨੇ, ਉਹਨਾਂ ਦੀ ਉਹਨਾਂ ਪ੍ਰਤੀ ਆਸਥਾ ਹੈ, ਉਹਨਾਂ ਦੀਆਂ ਕਿਵੇਂ ਉੱਥੋਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਉਹ ਕਿਵੇਂ ਕਿਵੇਂ ਦਿਲ ਦੇ ਵਿੱਚ ਸ਼ਰਧਾ ਰੱਖਦੇ ਨੇ, ਪਿਆਰ ਰੱਖਦੇ ਨੇ, ਸਤਿਕਾਰ ਰੱਖਦੇ ਨੇ। ਸੋ ਮੈਂ ਉੱਦਾਂ ਦੀ ਕਹਾਣੀ ਲੈ ਕੇ, ਸੋ ਉੱਦਾਂ ਦੇ ਪਰਿਵਾਰਕ ਪਾਤਰ ਲੈ ਕੇ ਮੈਂ ਉਹ ਫਿਲਮ ਨੂੰ ਬਣਾਉਣਾ, ਤਾਂ ਕਿ ਉਹ ਜਿਹੜੀ ਫਿਲਮ ਹੈ ਲੋਕਾਂ ਨੂੰ ਆਪਣੀ ਫਿਲਮ ਲੱਗੇ, ਹਰੇਕ ਬੰਦੇ ਨੂੰ ਇਹ ਲੱਗੇ ਕਿ ਮੇਰੀ ਕਹਾਣੀ ਹੈ।
ਉਹ ਬੰਦਾ ਮਤਲਬ ਉਸ ਚੀਜ਼ ਦੇ ਵਿੱਚ ਖੁੱਭ ਜਾਵੇ ਤੇ ਉਹਦਾ ਮਨ ਜਿਹੜਾ ਹੈ ਉਸ ਚੀਜ਼ ਨਾਲ ਜੁੜ ਜਾਵੇ ਕਿ ਵਾਕਈ ਇਹ ਜਿਹੜੀ ਪੀਰਾਂ ਫਕੀਰਾਂ ਦੀ, ਦੇਵੀ ਦੇਵਤਿਆਂ ਦੀ ਗੱਲ ਕੀਤੀ ਹੈ, ਸੋ ਇਹ ਸਾਡੀ ਆਪਣੀ ਕਹਾਣੀ ਹੈ। ਉਹ ਇਸ ਕਰਕੇ ਮੈਂ ਉਹ ਜਿਹੜੇ ਵਿਸ਼ੇ ਚੁਣਦਾ ਹਾਂ ਜਿੰਨੇ ਵੀ ਪੀਰਾਂ ਫਕੀਰਾਂ ਦੇ ਆ, ਉਹ ਕਹਾਣੀ ਬਣਾ ਕੇ, ਚਾਹੇ ਮੈਂ ਆਪਣੇ ਕੋਲੋਂ ਕਾਲਪਨਿਕ ਕਹਾਣੀ ਲਿਖਾਂ ਜਾਂ ਫਿਰ ਆਮ ਜਿਹੜੀ ਸਮਾਜ ਵਿੱਚ ਵਿਚਰੀ ਕੋਈ ਕਹਾਣੀ ਹੁੰਦੀ ਹੈ, ਆਪਾਂ ਰੋਜ਼ ਲੋਕਾਂ ਨੂੰ ਮਿਲਦੇ ਹਾਂ, ਗੱਲਾਂ ਬਾਤਾਂ ਹੁੰਦੀਆਂ ਨੇ, ਸੋ ਉਹੀ ਕਹਾਣੀਆਂ ਲੈ ਕੇ ਮੈਂ ਉਹੀ ਨਵੇਂ ਪਾਤਰ, ਨਵਾਂ ਨਾਮ ਦੇ ਕੇ ਕਹਾਣੀ ਲੋਕਾਂ ਮੂਹਰੇ ਫਿਲਮ ਦੇ ਰੂਪ ਵਿੱਚ ਪੇਸ਼ ਕਰਦਾ ਤੇ ਲੋਕਾਂ ਨੂੰ ਉਹ ਪਸੰਦ ਵੀ ਆਉਂਦੀ ਹੈ।
ਜੀ
ਤੇ ਉਹਦੇ ਨਾਲ ਆਪਣੇ ਗੁਰੂ ਪ੍ਰਤੀ, ਆਪਣੇ ਪੀਰਾਂ ਪ੍ਰਤੀ ਜਾਂ ਦੇਵੀ ਦੇਵਤਿਆਂ ਪ੍ਰਤੀ ਤੇ ਉਹਨਾਂ ਦੀ ਆਸਥਾ ਵੱਧਦੀ ਹੈ, ਉਹਨਾਂ ਦੇ ਮਨ 'ਚ ਸਤਿਕਾਰ ਵੱਧਦਾ, ਸ਼ਰਧਾ ਵੱਧਦੀ ਹੈ ਤੇ ਹੋਰ ਵੀ ਉਹ ਇੱਕ ਮਨ ਇੱਕ ਚਿੱਤ ਹੋ ਕੇ ਬੜੀ ਸ਼ਰਧਾ ਨਾਲ ਜਿਨ੍ਹਾਂ ਨੂੰ ਵੀ ਉਹ ਮੰਨਦੇ ਨੇ ਉਹਨਾਂ ਦਰਬਾਰਾਂ 'ਤੇ ਜਾਂਦੇ ਨੇ, ਸਜਦਾ ਸਲਾਮ ਕਰਦੇ ਨੇ, ਨਮਸਕਾਰ ਕਰਦੇ ਨੇ, ਠੀਕ ਨਹੀਂ, ਤਾਂ ਕਿ ਉਹਨਾਂ ਦੀਆਂ ਆਉਣ ਵਾਲੇ ਸਮੇਂ 'ਚ ਹੋਰ ਵੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਰਹਿਣ।
ਜੀ,
ਬਸ ਇਹੀ ਵਿਸ਼ਾ।
ਯਾਨੀ ਧਰਮ ਦਾ ਝੰਡਾ ਬੁਲੰਦ ਰਹਿਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਦੁਨਿਆਵੀ ਲੋਕ ਹਾਂ। ਜੇ ਅਸੀਂ ਉਸ ਪਰਮਾਤਮਾ ਨਾਲ ਜੁੜ ਕੇ ਰਵਾਂਗੇ, ਉਹ ਤੋਂ ਡਰ ਕੇ ਰਵਾਂਗੇ, ਤੇ ਸ਼ਾਇਦ ਅਸੀਂ ਕੁਝ ਬੁਰਾਈਆਂ ਕਰਨ ਤੋਂ ਜਾਂ ਗਲਤ ਕੰਮ ਕਰਨ ਤੋਂ ਥੋੜ੍ਹੇ ਗੁਰੇਜ਼ ਕਰਾਂਗੇ। ਥੋੜ੍ਹੇ ਜਿਹਾ ਮਨ 'ਚ ਡਰ ਹੋ ਜਾਂਦਾ ਨਾ ਕਿ ਸਾਡਾ ਗੁਰੂ ਦੇਖ ਰਿਹਾ, ਸਾਡਾ ਪੀਰ ਦੇਖ ਰਿਹਾ, ਸਾਡੇ ਦੇਵੀ ਦੇਵਤੇ ਦੇਖ ਰਹੇ ਨੇ। ਇਸ ਕਰਕੇ ਫਿਰ ਬੰਦਾ ਉਹਨਾਂ ਆਪਣੇ ਗੁਰੂਆਂ ਪੀਰਾਂ ਨਾਲ ਜੁੜ ਕੇ ਥੋੜ੍ਹਾ ਜਿਹਾ ਅੱਛਾ ਕੰਮ ਕਰਨ ਦੀ ਕੋਸ਼ਿਸ਼ ਕਰਦਾ। ਸਾਡਾ ਇਹ ਵੀ ਮਕਸਦ ਹੈ ਕਿ ਲੋਕ ਬੁਰਾਈਆਂ ਤੋਂ ਛੁਟਕਾਰਾ ਪਾਉਣ।
ਘੁੱਲੇ ਭਾਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਸਮਾਜ ਦੇ ਵਿੱਚ ਧਰਮ ਅੱਗੇ ਰਹਿਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਸੇਧ ਮਿਲਦੀ ਰਹੇ, ਔਰ ਤੁਸੀਂ ਦੱਸਿਆ ਕਿ ਤੁਹਾਡੀਆਂ ਫਿਲਮਾਂ ਦੇ ਨਾਲ ਲੋਕਾਂ ਨੂੰ ਮੋਟੀਵੇਸ਼ਨ ਮਿਲਦੀ ਹੈ, ਔਰ ਦਰਬਾਰਾਂ 'ਤੇ ਜਾਂਦੇ, ਮੱਥੇ ਟੇਕਦੇ ਨੇ ਔਰ ਚੰਗਿਆਈ ਵੱਲ ਨੂੰ ਵੱਧਦੇ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਵੱਡੇ ਕਲਾਕਾਰ ਅੱਜ ਦੀ ਤਰੀਕ ਦੇ ਵਿੱਚ ਦਰਬਾਰਾਂ ਨੂੰ ਲੈ ਕੇ, ਸਾਈਆਂ ਦੇ ਦਰਬਾਰਾਂ ਨੂੰ ਲੈ ਕੇ, ਪੀਰਾਂ ਦੇ ਦਰਬਾਰਾਂ ਨੂੰ ਲੈ ਕੇ ਕਈ ਵਿਵਾਦਿਤ ਟਿੱਪਣੀਆਂ ਕਰਦੇ ਨੇ ਤੇ ਇਹ ਵੀ ਕਹਿੰਦੇ ਨੇ ਕਿ ਇਹਨਾਂ ਦਰਬਾਰਾਂ ਤੋਂ ਲੋਕਾਂ ਨੂੰ, ਸ਼ਰਧਾਲੂਆਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਤੁਹਾਡਾ ਤਾਂ ਬੜਾ ਵਾਸਤਾ ਰਿਹਾ ਹੈ ਦਰਬਾਰਾਂ ਦੇ ਨਾਲ, ਤੁਹਾਨੂੰ ਕੀ ਲੱਗਦਾ ਹੈ ਇਸ ਗੱਲ ਤੇ ਕਿੰਨੀ ਕੁ ਸੱਚਾਈ ਹੈ ਤੇ ਇਹਨੂੰ ਕਿਸ ਦ੍ਰਿਸ਼ਟੀਕੋਣ ਨਾਲ ਦੇਖਿਆ ਜਾ ਸਕਦਾ ਹੈ?
ਦੇਖੋ ਰਜੇਸ਼ ਜੀ, ਹਰ ਕਲਾਕਾਰ ਦੀ, ਹਰ ਰਾਈਟਰ ਦੀ, ਹਰ ਇਨਸਾਨ ਦੀ ਆਪੋ ਆਪਣੀ ਸੋਚ ਹੈ। ਕੋਈ ਕਿਸੇ ਧਰਮ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ। ਜਿਹਨੂੰ ਜਿੱਥੋਂ ਕੁਝ ਮਿਲ ਗਿਆ, ਤੇ ਉਹ ਚਾਹੇ ਕੋਈ ਵੀ ਚੀਜ਼ ਹੈ, ਕੋਈ ਵੀ ਦਰਬਾਰ ਆ, ਜਿਹਨੂੰ ਜਿੱਥੋਂ ਕੁਝ ਮਿਲ ਗਿਆ ਉਹਦੇ ਲਈ ਤਾਂ ਉਹ ਰੱਬ ਆ, ਜਿਹਨੂੰ ਨਹੀਂ ਮਿਲਿਆ ਉਹਦੇ ਵਾਸਤੇ ਕੋਈ ਨਹੀਂ।
ਉਹ ਰੱਬ ਹੈ।
ਹੁਣ ਆਪਣੇ ਦੇਸ਼ ਵਿੱਚ ਅਨੇਕਾਂ ਧਰਮ ਨੇ, ਇਹ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਦੇਵੀ ਦੇਵਤਿਆਂ ਦੀ ਤਾਂ ਧਰਤੀ ਹੈ, ਇੱਥੇ ਧਰਮ ਬੜੇ ਨੇ, ਹਰ ਬੰਦਾ ਜੁੜਿਆ ਹੈ।
ਹੂੰ
ਕਈ ਬੰਦੇ ਇੱਦਾਂ ਦੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਮੇਰਾ ਧਰਮ ਬਹੁਤ ਵਧੀਆ ਆ, ਮੇਰਾ ਗੁਰੂ ਬਹੁਤ ਵਧੀਆ ਆ, ਉਹ ਨਹੀਂ ਵਧੀਆ। ਮੇਰੇ ਹਿਸਾਬ ਨਾਲ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਹੂੰ
ਮੇਰੇ ਹਿਸਾਬ ਨਾਲ ਜਿਹੜਾ ਜਿਹਨੂੰ ਮੰਨਦਾ, ਜਿਹਦੇ ਜਿੱਥੇ ਲੱਗੀ ਉੱਥੇ ਲੱਗੀ ਰਹਿਣ ਦੇ, ਠੀਕ ਹੈ।
ਹੂੰ
ਜਿਹੜਾ ਜਿਹਨੂੰ ਮੰਨਦਾ ਉਹ ਲਈ ਠੀਕ ਹੈ, ਜਿਹਨੂੰ ਜਿੱਥੋਂ ਕੁਝ ਮਿਲ ਗਿਆ ਉਹਦੇ ਲਈ ਉਹ ਰੱਬ ਆ, ਉਹਦੇ ਲਈ ਉਹ ਪਰਮਾਤਮਾ ਆ, ਠੀਕ ਨਹੀਂ। ਪਰ ਮੈਂ ਕਹਿੰਦਾ ਵੀ ਆਪਾਂ ਜੇ ਆਪਣੇ ਨੂੰ ਆਪਾਂ ਚੰਗਾ ਕਹਿੰਦੇ ਹਾਂ ਤੇ ਸਾਡਾ ਫਰਜ਼ ਬਣਦਾ ਦੂਜੇ ਨੂੰ ਮਾੜਾ ਨਾ ਕਹੀਏ। ਆਪਾਂ ਕਿਸੇ ਨੂੰ ਕੋਈ ਮਾੜਾ ਕਹਿਣਾ, ਅਸੀਂ ਆਪਣੇ ਗੁਰੂ ਪੀਰ ਤੇ ਆਪਣੀ ਸ਼ਰਧਾ ਰੱਖੀਏ, ਆਪਣਾ ਧਿਆਨ ਰੱਖੀਏ, ਆਪਣਾ ਪਿਆਰ ਸਤਿਕਾਰ ਰੱਖੀਏ।
ਯਾਨੀ ਮੇਰਾ ਪਿਓ ਪਿਓ ਆ ਤਾਂ ਤੁਹਾਡਾ ਪਿਓ ਵੀ ਪਿਓ ਹੀ ਹੈ, ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ
ਔਰ ਦੂਜੀ ਗੱਲ ਇਹ ਵੀ ਹੈਗੀ ਘੁੱਲੇ ਭਾਜੀ, ਧੰਨੇ ਜੱਟ ਨੇ ਪੱਥਰ 'ਚ ਭਗਵਾਨ ਪਾ ਲਿਆ।
ਬਿਲਕੁਲ ਗੱਲ ਸਹੀ ਹੈ। ਤੇ ਅਕਸਰ ਮੈਂ ਕਹਿੰਦਾ ਹੁੰਦਾ ਸਟੇਜ ਤੇ ਵੀ ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ।
ਡੋਰੀਆਂ।
ਤੇ ਨਾਲ ਮੈਂ ਇਹ ਵੀ ਕਹਿੰਦਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪਾਇਓ।
ਰਜੇਸ਼ ਜੀ, ਤੁਹਾਡੀ ਸ਼ਰਧਾ ਦੀ ਗੱਲ ਹੈ, ਤੁਹਾਡੇ ਪਿਆਰ ਸਤਿਕਾਰ ਦੀ ਗੱਲ ਹੈ, ਤੁਹਾਡੇ ਵਿਸ਼ਵਾਸ ਦੀ ਗੱਲ ਹੈ। ਤੁਸੀਂ ਜੇ ਵਿਸ਼ਵਾਸ ਕਰ ਲਿਆ, ਜੇ ਧੰਨੇ ਜੱਟ ਨੇ ਇੱਕ ਪੱਥਰ ਤੇ ਵਿਸ਼ਵਾਸ ਕਰ ਲਿਆ, ਤੇ ਉਸ ਭਗਵਾਨ ਨੇ ਪੱਥਰ ਚੋਂ ਪ੍ਰਗਟ ਹੋ ਕੇ ਧੰਨੇ ਜੱਟ ਦੇ ਸਾਰੇ ਕੰਮ ਕਰ ਦਿੱਤੇ। ਇਹ ਸਾਨੂੰ ਜਿਹੜੀ ਕਹਾਣੀ ਹੈ, ਇਹ ਸਾਨੂੰ ਸਿੱਖ ਮੱਤ ਦਿੰਦੀ ਹੈ ਕਿ ਤੁਸੀਂ ਵਿਸ਼ਵਾਸ ਕਰਨਾ ਸਿੱਖੋ, ਤੁਸੀਂ ਪਿਆਰ ਕਰਨਾ ਸਿੱਖੋ, ਤੇ ਜੇ ਤੁਸੀਂ ਵਿਸ਼ਵਾਸ ਪਿਆਰ ਕਰ ਲਿਆ, ਫਿਰ ਤੁਸੀਂ ਰੱਬ ਨੂੰ ਪਾ ਸਕਦੇ ਹੋ।
ਭਰੋਸਾ,
ਰੱਬ ਕਿਸੇ ਵੀ ਰੂਪ ਦੇ ਵਿੱਚ ਤੁਹਾਨੂੰ ਮਿਲ ਸਕਦਾ ਹੈ।
ਭਰੋਸਾ ਚਾਹੀਦਾ ਹੈ। ਉਹ ਫਿਰ ਇੱਕ ਲਾਈਨ ਉਹ ਵੀ ਫਿਲਮੀ ਆਉਂਦੀ ਹੈ ਕਿ ਮਾਨੋ ਤੋ ਮੈਂ ਗੰਗਾ ਮਾਂ ਹੂੰ, ਨਾ ਮਾਨੋ ਤੋ ਬਹਿਤਾ ਪਾਣੀ।
ਬਿਲਕੁਲ ਬਿਲਕੁਲ ਬਿਲਕੁਲ
ਭਰੋਸੇ ਦੀ ਗੱਲ ਹੈ, ਭਰੋਸੇ ਵਿੱਚ ਸਭ ਕੁਝ ਹੈ।
ਬਿਲਕੁਲ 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 ਭਰੋਸਾ ਤਾਂ ਹੋਣਾ ਚਾਹੀਦਾ ਹੈ, ਤੁਹਾਡਾ ਕਿਸੇ ਤੇ ਯਕੀਨ ਹੋਣਾ ਚਾਹੀਦਾ ਹੈ, ਠੀਕ ਨਹੀਂ? ਜੇ ਯਕੀਨ ਹੈ ਫਿਰ ਤੁਹਾਨੂੰ ਦੇਖੋ, ਮੈਂ ਇਹ ਵੀ ਕਹਿੰਦਾ ਪਰਮਾਤਮਾ ਜਿਹੜਾ ਨਾ, ਨਾਮ ਵੱਖੋ ਵੱਖਰੇ ਹੋ ਸਕਦੇ ਹੈ, ਪਰਮਾਤਮਾ ਇੱਕ ਹੈ, ਜੋਤ ਇੱਕ ਹੈ, ਨੂਰ ਇੱਕ ਹੈ, ਠੀਕ ਨਹੀਂ?
ਜੋਤ ਇੱਕੋ ਹੀ ਹੈ। ਹਾਂ ਹਾਂ, ਇਹ ਗੱਲ।
ਨਾਮ ਵੱਖਰੇ ਹੋ ਸਕਦੇ ਆ, ਮੰਨਣ ਦੇ ਢੰਗ ਵੱਖੋ ਵੱਖਰੇ ਹੋ ਸਕਦੇ, ਤਰੀਕੇ ਵੱਖੋ ਵੱਖਰੇ ਹੋ ਸਕਦੇ ਨੇ। ਸੋ ਤੁਹਾਡਾ ਜਿੱਥੇ ਮਨ ਜੁੜਦਾ, ਜਿੱਥੇ ਤੁਹਾਨੂੰ ਚੰਗਾ ਜਿਸ ਤਰ੍ਹਾਂ ਲੱਗਦਾ, ਤੁਹਾਨੂੰ ਉਸ ਤਰ੍ਹਾਂ ਕਰਨਾ ਚਾਹੀਦਾ ਹੈ। ਪਰ ਕਿਸੇ ਨੂੰ ਆਪਾਂ ਮੰਦਾ ਬੋਲਣਾ, ਉਹ ਕੋਈ ਮੈਂ ਵਧੀਆ ਗੱਲ ਨਹੀਂ ਸਮਝਦਾ, ਨਹੀਂ ਕਰਨੀ ਚਾਹੀਦੀ।
ਨਿੰਦਿਆ ਨਹੀਂ ਕਰਨੀ ਚਾਹੀਦੀ, ਕਿਉਂਕਿ ਦੇਖੋ ਜੀ, ਬਾਕੀ ਪਰਮਾਤਮਾ ਨੇ ਕਿਹਨੂੰ ਕੀ ਬਖਸ਼ਿਆ, ਨੋਬਡੀ ਨੋਜ਼, ਕਿਸੇ ਨੂੰ ਨਹੀਂ ਪਤਾ ਕੌਣ ਕੀ ਲੈ ਕੇ ਬੈਠਾ ਆਪਣੇ ਅੰਦਰ, ਤੇ ਇਹ ਵੀ ਨਿੰਦਿਆ ਕਰਨ ਦਾ ਕੋਈ ਫਾਇਦਾ ਨਹੀਂ।
ਦੇਖੋ ਰਜੇਸ਼ ਜੀ, ਮੇਰਾ ਵਾਹ 40 ਸਾਲ ਤੋਂ, 1985 ਦੱਸਿਆ ਨਾ ਮੇਰੀ ਪਹਿਲੀ ਕੈਸਟ ਹਿੱਟ ਹੋ ਗਈ, ਹੁਣ 2025 ਤੱਕ ਮੈਂ ਜ਼ਿਆਦਾਤਰ ਮੇਰਾ ਤਾਂ ਵਾਹ ਹੀ ਧਾਰਮਿਕ ਡੇਰਿਆਂ ਤੇ, ਮੰਦਰਾਂ ਦੇ ਵਿੱਚ ਜਾਂ ਅਲੱਗ-ਅਲੱਗ ਜਿਹੜੇ ਧਾਰਮਿਕ ਸਥਾਨ ਹੈ, ਉੱਥੇ ਮੈਂ ਤਾਂ ਪ੍ਰੋਗਰਾਮ ਹੀ ਧਾਰਮਿਕ ਜ਼ਿਆਦਾ ਕਰਦਾ।
ਜੀ। ਜੀ।
ਧਾਰਮਿਕ ਜ਼ਿਆਦਾ ਮੌਕਾ ਮਿਲਦਾ, ਅਸੀਂ ਜਾਂਦੇ ਹਾਂ, ਅਸੀਂ ਦੇਖਦੇ ਹਾਂ, ਤੇ ਜਾ ਕੇ ਜੇ ਸਾਨੂੰ ਚੰਗੀ ਗੱਲ ਲੱਗਦੀ ਅਸੀਂ ਤਾਰੀਫ ਕਰ ਦਿੰਦੇ ਹਾਂ, ਜੇ ਸਾਨੂੰ ਗੱਲ ਮਾੜੀ ਲੱਗਦੀ ਆ ਅਸੀਂ ਤਰੀਕੇ ਨਾਲ ਉਹ ਕਰ ਦਿੰਦੇ ਹਾਂ, ਪਰ ਅਗਲੇ ਨੂੰ ਕਹੀਦਾ ਵੀ ਆਹ ਠੀਕ ਨਹੀਂ ਲੱਗਿਆ, ਪਰ ਇਹ ਇੱਦਾਂ ਹੋਣਾ ਚਾਹੀਦਾ ਹੈ, ਇਸ਼ਾਰਾ ਕਰ ਦਈਦਾ।
ਇਸ਼ਾਰਾ ਕਰ ਦਿੰਦੇ ਆ।
ਸਾਡਾ ਫਰਜ਼ ਬਣਦਾ ਕਿ ਅਸੀਂ ਆਪਣਾ ਪ੍ਰੋਗਰਾਮ ਆਪਣੀ ਕਲਾ ਦੇ ਨਾਲ, ਆਪਣੇ ਗੀਤਾਂ ਦੇ ਨਾਲ, ਆਪਣੇ ਕਵਾਲੀਆਂ ਦੇ ਨਾਲ ਅਸੀਂ ਲੋਕਾਂ ਨੂੰ ਜੋ ਗਿਆਨ ਦੇ ਸਕਦੇ ਹਾਂ, ਜੋ ਸਿੱਖਿਆ ਦੇ ਸਕਦੇ ਹਾਂ, ਅਸੀਂ ਉਹ ਦਈਏ।
ਕਈ ਦਰਬਾਰਾਂ ਤੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ, ਸਰਕਾਰਾਂ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਕੁਛ ਉਹਦੇ ਬਾਰੇ ਚਾਨਣ ਪਾਓ ਦਰਸ਼ਕਾਂ ਸਾਡੇ ਨੂੰ।
ਮੈਂ ਜੇ ਤੁਹਾਨੂੰ ਸਹੀ ਗੱਲ ਦੱਸਾਂ, ਮੇਰੇ ਲਈ ਜਿਹੜਾ ਸਨਮਾਨ ਹੈ, ਜਿਹੜਾ ਮੈਨੂੰ ਮੇਰੇ ਸਰੋਤਿਆਂ ਨੇ, ਮੇਰੇ ਦਰਸ਼ਕਾਂ ਨੇ ਪਿਆਰ ਦਿੱਤਾ, ਅਣਮੁੱਲਾ ਪਿਆਰ ਸਤਿਕਾਰ ਜਿਹਦਾ ਕੋਈ ਮੁੱਲ ਨਹੀਂ, ਸਭ ਤੋਂ ਵੱਡਾ ਤਾਂ ਸਨਮਾਨ ਮੇਰੇ ਵਾਸਤੇ ਉਹ ਆ, ਕਿਉਂਕਿ ਉਹਨਾਂ ਦੇ ਪਿਆਰ ਸਦਕਾ ਹੀ ਅਸੀਂ ਹਿੱਟ ਹੋਏ ਹਾਂ, ਉਹਨਾਂ ਦੇ ਪਿਆਰ ਸਦਕਾ ਹੀ ਸਾਨੂੰ ਪ੍ਰੋਗਰਾਮ ਮਿਲਦੇ ਨੇ, ਉਹਨਾਂ ਦੇ ਪਿਆਰ ਸਦਕਾ ਹੀ ਅਸੀਂ ਅੱਗੇ ਹੋਰ ਲਿਖਣ ਦਾ, ਚਾਹੇ ਕੈਸਟਾਂ ਕੱਢੀਆਂ ਨੇ, ਪਹਿਲਾਂ ਕੈਸਟਾਂ ਕੱਢਦੇ ਸੀ, ਫਿਰ ਸੀਡੀਆਂ ਕੱਢੀਆਂ, ਵੀਡੀਓ ਫਿਲਮਾਂ ਬਣਾਈਆਂ, ਹੈ ਨਾ।
ਜੀ।
ਅਸੀਂ ਸਭ ਨਵਾਂ ਕਰਨ ਦੀ ਕੋਸ਼ਿਸ਼ ਕਰਦੇ, ਇਹ ਲੋਕਾਂ ਦਾ ਪਿਆਰ ਸੀ। ਵੈਸੇ ਤਾਂ ਇਸ ਤੋਂ ਵੱਡਾ ਸਨਮਾਨ ਕੋਈ ਹੋ ਨਹੀਂ ਸਕਦਾ, ਉਸ ਮਾਲਕ ਦੀ ਸਾਡੇ 'ਤੇ ਕਿਰਪਾ ਹੋ ਗਈ, ਇਸ ਤੋਂ ਵੱਡਾ ਸਨਮਾਨ ਹੋ ਨਹੀਂ ਸਕਦਾ। ਪਰ ਜੇ ਫਿਰ ਦੁਨਿਆਵੀ ਗੱਲ ਕਰਦੇ ਹੋ, ਫਿਰ ਤੁਸੀਂ ਮੇਰੇ ਆਫਿਸ ਆ ਕੇ ਦੇਖ ਲਓ, ਤੁਸੀਂ ਮੇਰੇ ਘਰ ਆ ਕੇ ਦੇਖ ਲਓ, ਟਰੋਫੀਆਂ ਨਾਲ ਭਰਿਆ ਪਿਆ ਦਫ਼ਤਰ ਵੀ ਅਤੇ ਘਰ ਵੀ।
ਹਾਂ, ਜੇ ਆਪਾਂ ਹੋਰ ਥੋੜ੍ਹੀ ਗੱਲ ਕਰੀਏ, ਮੇਰਾ ਧਾਰਮਿਕ ਲਾਈਨ ਦੇ ਵਿੱਚ ਜਿਹੜਾ ਮਾਣ ਸਨਮਾਨ ਹੋਇਆ, ਵੈਸੇ ਮੈਨੂੰ ਹੁਣ ਤੱਕ 6 ਗੋਲਡ ਮੈਡਲ ਮਿਲ ਚੁੱਕੇ ਨੇ।
ਅੱਛਾ, 6।
ਅਲੱਗ-ਅਲੱਗ ਸੰਸਥਾਵਾਂ ਤੋਂ 6 ਗੋਲਡ ਮੈਡਲ। ਪਹਿਲਾ ਗੋਲਡ ਮੈਡਲ ਮੈਨੂੰ 2007 ਦੇ ਵਿੱਚ ਲੱਖ ਦਾਤਾ ਜੀ ਦਾ ਦਰਬਾਰ ਹੈ ਅਜਨਾਲੇ ਦੇ ਵਿੱਚ, ਉੱਥੇ ਬਾਬਾ ਕ੍ਰਿਸ਼ਨਾ ਜੀ, ਉਹਨਾਂ ਵੱਲੋਂ ਮੈਨੂੰ ਸਨਮਾਨ ਪੱਤਰ ਤੇ ਗੋਲਡ ਮੈਡਲ ਮਿਲਿਆ।
ਜੀ।
ਉਸ ਤੋਂ ਬਾਅਦ ਸਿਲਸਿਲਾ ਚੱਲਦਾ ਰਿਹਾ, ਬਹੁਤ ਜਗ੍ਹਾ ਤੋਂ ਮਿਲੇ।
ਜੀ।
ਬਾਬਾ ਬਾਲਕ ਨਾਥ ਦੇ ਮੰਦਿਰਾਂ ਤੋਂ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਦਰਬਾਰਾਂ ਤੋਂ ਇੱਦਾਂ ਗੋਲਡ ਮੈਡਲ ਮਿਲੇ ਨੇ।
ਕੋਈ ਸਰਕਾਰ ਵੱਲੋਂ ਵੀ ਕੋਈ ਮਿਲਿਆ, ਸਟੇਟ ਵੱਲੋਂ ਕੋਈ?
ਹਾਂਜੀ ਹਾਂ, ਮੈਨੂੰ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਵੀ ਸਨਮਾਨਿਤ ਕੀਤਾ ਗਿਆ।
ਅੱਛਾ।
ਸੋ ਮੈਂ ਉਹਨਾਂ ਦੇ ਬੜਾ ਸ਼ੁਕਰਗੁਜ਼ਾਰ ਹਾਂ। ਉਹ ਤੋਂ ਇਲਾਵਾ ਇੱਕ ਹੋਰ ਤੁਹਾਨੂੰ ਵਧੀਆ ਗੱਲ ਦੱਸਦਾ, ਧਾਰਮਿਕ ਗੀਤਾਂ ਦੀ ਐਸੀ ਬਾਬਾ ਦੀ ਕਿਰਪਾ ਮਤਲਬ ਮੇਰੇ 'ਤੇ ਹੋਈ ਹੈ ਕਿ ਮੈਨੂੰ ਵਰਲਡ ਦੀ ਕੰਪਨੀ YouTube ਵੱਲੋਂ ਵੀ ਇੱਕ ਸਨਮਾਨ ਪੱਤਰ ਦਿੱਤਾ ਗਿਆ ਅਤੇ ਨਾਲ ਉਹ ਬਲੂ ਬਟਨ ਹੁੰਦਾ ਨਾ ਬਾਈ, ਮੇਰੇ ਨਾਮ 'ਤੇ ਮੈਨੂੰ ਉਹ ਵੀ ਦਿੱਤਾ ਗਿਆ।
ਅੱਛਾ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਯਾਨੀ ਕਿ ਉੱਥੇ ਵੀ ਤੁਸੀਂ ਛਾਏ ਹੋਏ ਹੋ ਸੀ।
ਬਸ ਉਹ ਕਹਿੰਦੇ ਸੀ ਵੀ dharmikgeet ਤੁਹਾਡੇ ਬਹੁਤ ਲੋਕੀ ਬਹੁਤ ਇਹਦੇ ਵਰਲਡ ਦੇ ਵਿੱਚ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਹੈ ਲੋਕੀ ਦੇਖਦੇ ਆ ਕਾਫੀ ਤੁਹਾਡੇ ਅਤੇ, ਕਿਉਂਕਿ 650 ਤੋਂ ਜ਼ਿਆਦਾ ਮਤਲਬ ਵੀਡੀਓਜ਼ ਮੇਰੀਆਂ YouTube 'ਤੇ ਪੈ ਚੁੱਕੀਆਂ।
ਅੱਛਾ। ਅੱਜ ਬਹੁਤ ਸਾਰੇ ਗੀਤਕਾਰ ਤੁਹਾਡੇ ਤੋਂ ਤੁਹਾਨੂੰ ਦੇਖ ਕੇ ਇੰਸਪਾਇਰ ਹੁੰਦੇ ਨੇ ਤੇ ਬਹੁਤ ਸਾਰੇ ਗੀਤਕਾਰ ਤੁਹਾਡੇ ਵਾਂਗੂ ਹੀ ਗੀਤਕਾਰ ਬਣਨਾ ਚਾਹੁੰਦੇ ਨੇ, ਫਿਰ ਫਿਲਮ ਮੇਕਰ, ਡਾਇਰੈਕਟਰ ਬਣਨਾ ਚਾਹੁੰਦੇ ਨੇ, ਤੁਹਾਡੇ ਕੋਲ ਕੰਮ ਵੀ ਕਰ ਰਹੇ ਨੇ ਤੁਹਾਡੀ ਦੇਖਾ ਦੇਖੀ। ਔਰ ਕਿਉਂਕਿ ਦੇਖਾ ਦੇਖੀ ਮੈਂ ਤਾਂ ਕਹਿ ਰਿਹਾ ਕਿ ਉਹਨਾਂ ਦੇ ਕੰਮਾਂ ਵਿੱਚ ਤੁਹਾਡੀ ਝਲਕ ਨਜ਼ਰ ਆਉਂਦੀ ਹੈ। ਤੁਸੀਂ ਕੀ ਸੋਚਦੇ ਹੋ ਕਿ ਇਹ ਜਿਹੜੇ ਤੁਹਾਡੀ ਦੇਖਾ ਦੇਖੀ ਜਾਂ ਤੁਹਾਡੇ ਤੋਂ ਇੰਸਪਾਇਰ ਹੋ ਕੇ ਕੰਮ ਕਰਦੇ ਨੇ, ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਹਰੇਕ ਬੰਦਾ ਚਾਹੁੰਦਾ ਕਿ ਮੇਰਾ ਨਾਮ ਬਣੇ, ਮੈਨੂੰ ਪੈਸੇ ਵਧੀਆ ਆਉਣ। ਜਦੋਂ ਅਸੀਂ ਪ੍ਰੋਗਰਾਮ ਕਰਦੇ ਆ ਨਾ, ਅਤੇ ਸਾਡੀ ਚਮਕ ਦਮਕ ਦੇਖ ਕੇ ਬਹੁਤ ਸਾਰੇ ਨਵੇਂ ਬੱਚੇ ਵੀ ਪ੍ਰਭਾਵਿਤ ਹੁੰਦੇ ਨੇ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਤਕਰੀਬਨ 35 ਦੇ ਕਰੀਬ ਮੇਰੇ ਸ਼ਾਗਿਰਦ ਵੀ ਨੇ, ਜਿਨ੍ਹਾਂ ਨੇ ਮੇਰੇ ਕੋਲੋਂ ਲਿਖਣਾ ਸਿੱਖਿਆ, ਠੀਕ ਨਹੀਂ, ਅਤੇ ਜਿਨ੍ਹਾਂ ਨੇ ਗਾਉਣ ਦੇ ਰੰਗ ਢੰਗ ਵੀ ਦੇਖੇ ਨੇ, ਸਿੱਖੇ ਨੇ।
ਅੱਛਾ ਜੀ।
ਸਾਡੇ ਨਾਲ ਵੀ ਕੁਛ ਮੁੰਡੇ ਹੁਣ ਕੰਮੇ ਕਰ ਰਹੇ ਨੇ, ਸਾਡੇ ਸ਼ਾਗਿਰਦ ਹੀ ਹੈ ਜਿਹੜੇ ਗਰੁੱਪ ਦੇ ਵਿੱਚ ਕੰਮ ਕਰਦੇ ਨੇ। ਪਰ
ਇੱਥੇ ਇੱਕ ਮਾਫ਼ ਕਰਨਾ, ਇੱਥੇ ਮੈਨੂੰ ਨਾਮ ਪੁੱਛਣਾ ਚਾਹੀਦੇ ਨੇ ਉਹ?
ਬਿਲਕੁਲ ਪੁੱਛ ਸਕਦੇ, ਮੈਂ ਦੱਸ ਦਿੰਦਾ ਜਿਹੜੇ ਇਸ ਵੇਲੇ ਕੇ ਕੁਲਦੀਪ ਕੰਮ ਕਰ ਰਿਹਾ, ਪ੍ਰੀਤ ਬਲਿਹਾਰ ਸਾਡੇ ਨਾਲ ਕੰਮ ਕਰ ਰਿਹਾ, ਸੋਨਾ ਵੈਂਸ ਕਰ ਰਿਹਾ ਹੈ ਨਾ, ਜਤਿੰਦਰ ਪਿੰਕੀ ਕੰਮ ਕਰ ਰਹੀ ਹੈ, ਜਸਵੀਰ ਕੌਰ ਹੈ, ਮਤਲਬ ਕਾਫੀ ਹੈਗੇ ਇਹ ਆਰਟਿਸਟ ਇਸ ਵੇਲੇ ਮੇਰੇ ਨਾਲ ਕਰ ਹੀ ਰਹੇ ਨੇ ਗਰੁੱਪ ਦੇ ਵਿੱਚ।
ਜੀ। ਅੱਛਾ।
ਹਾਂਜੀ, ਔਰ ਵਧੀਆ ਕੰਮ ਕਰ ਰਹੇ ਨੇ ਸਾਰੇ। ਕੁਛ ਸ਼ਾਗਿਰਦ ਬਣ ਗਏ, ਕੁਛ ਇਹ ਸੀ ਵੀ ਘੁੱਲੇ ਦੇ ਨਾਲ ਰਵਾਂਗੇ ਜਾਂ ਇਹਨਾਂ ਨੂੰ ਉਸਤਾਦ ਜੀ ਬਣਾ ਲਾਂਗੇ, ਮੇਰੇ ਗੀਤ ਰਿਕਾਰਡ ਕਰ ਦੂਗੇ ਅਤੇ ਇੱਦਾਂ ਕਰ ਦੂਗੇ, ਫਿਲਮਾਂ 'ਚ ਲੈ ਲੂਗੇ। ਉਹ ਮੈਂ ਵੈਸੇ ਅਗਲੇ ਦੇ ਸ਼ੌਕ ਪੂਰਾ ਕਰਨ ਲਈ ਤਾਂ ਕੰਮ ਕਰ ਸਕਦਾ, ਠੀਕ ਨਹੀਂ, ਪਰ ਜੇ ਕਿਸੇ ਨੇ ਪ੍ਰੋਪਰ ਬਣਨਾ, ਮੈਂ ਕਹਿਣਾ ਚਾਹੁੰਦਾ, ਮੈਂ ਉਹਨਾਂ ਨੂੰ ਦੱਸਦਾ ਨਾ ਕਿ ਤੁਹਾਨੂੰ ਪੂਰੀ ਮਿਹਨਤ ਕਰਨੀ ਪੈਣੀ ਹੈ, ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ, ਤੁਹਾਡੇ ਅੰਦਰ ਸ਼ੌਕ ਹੋਣਾ ਚਾਹੀਦਾ, ਤੁਹਾਡੇ ਅੰਦਰ ਉਹ ਚੀਜ਼ ਦੇ ਧੁਰ ਤੱਕ ਜਾਣ ਉਹਦੀ ਤਹਿ ਤੱਕ ਜਾਣਾ, ਉਹ ਤੁਹਾਡੇ ਵਿੱਚ ਇਹ ਲਗਨ ਹੋਣੀ ਚਾਹੀਦੀ ਹੈ।
ਹੂੰ।
ਤੁਸੀਂ ਜਦੋਂ ਅੱਛੇ ਢੰਗ ਨਾਲ ਲਿਖੋਗੇ, ਤੁਹਾਡਾ ਅੱਛਾ ਕੋਈ ਗੁਰੂ ਪੀਰ ਹੈ, ਅੱਛਾ ਇਤਿਹਾਸ ਪੜ੍ਹਦੇ ਹੋ, ਐਨ ਸਿੱਖ ਕੇ ਜਦੋਂ ਤੁਸੀਂ ਲਿਖੋਗੇ ਜਾਂ ਸਿੱਖ ਕੇ ਜਦੋਂ ਤੁਸੀਂ ਗਾਓਗੇ ਜਾਂ ਸਿੱਖ ਕੇ ਜਦੋਂ ਐਕਟਿੰਗ ਕਰੋਗੇ, ਚਾਹੇ ਫਿਲਮਾਂ ਬਣਾਓਗੇ, ਤੇ ਫਿਰ ਹੀ ਕਾਮਯਾਬ ਹੋ ਸਕਦੇ ਆ ਜੇ ਤੁਹਾਡੇ ਵਿੱਚ ਉਹ ਟੈਲੈਂਟ ਹੈਗਾ। ਜੇ ਸੋਚੋ ਵੀ ਦਿਨੋਂ ਦਿਨ ਜਾਂ ਮੈਂ ਰਾਤੋਂ ਰਾਤ ਸਟਾਰ ਬਣ ਜਾਣਾ, ਤੇ ਇੱਦਾਂ ਸਟਾਰ ਨਹੀਂ ਬਣਿਆ ਜਾਂਦਾ। ਮੇਰੀ ਜਿਹੜਾ ਅੱਜ ਮੇਰਾ ਨਾਮ ਬਣਿਆ ਘੁੱਲਾ ਸਰਹਾਲੇ ਵਾਲਾ, ਤਾਂ ਮੈਂ ਅੱਜ ਹਾਂ, ਪਰ ਮੇਰੇ ਪਿੱਛੇ 40-45 ਸਾਲ ਦੀ ਮਿਹਨਤ ਵੀ ਹੈ।
ਤਪੱਸਿਆ ਹੈ ਤੁਹਾਡੇ 'ਚ।
ਮੈਂ ਬਹੁਤ ਮਿਹਨਤ ਕੀਤੀ ਹੈ, ਬਹੁਤ ਸੰਘਰਸ਼ ਕੀਤਾ ਹੈ, ਫਿਰ ਕਿਤੇ ਜਾ ਕੇ ਮੇਰਾ ਨਾਮ ਬਣਿਆ। ਅੱਜ ਦੁਨੀਆ ਮੈਨੂੰ ਜਾਣਦੀ ਹੈ ਕਿ ਮੈਂ ਘੁੱਲਾ ਸਰਹਾਲੇ ਵਾਲਾ, ਪਰ ਜਿਹੜੀ ਮੇਰੇ ਪਿੱਛੇ ਮਿਹਨਤ ਹੈ ਸ਼ਾਇਦ ਉਹ ਬਹੁਤਿਆਂ ਨੂੰ ਨਹੀਂ ਪਤਾ, ਪਰ ਮੈਂ ਵੀ ਬਹੁਤ ਮਿਹਨਤ ਕੀਤੀ ਹੈ। ਇਸ ਕਰਕੇ ਮੈਂ ਨਵੇਂ ਜਿਹੜੇ ਮੁੰਡੇ, ਨਵੀਂ ਜਨਰੇਸ਼ਨ ਆ, ਜਿਹੜੇ ਚਾਹੁੰਦੇ ਰਾਤੋਂ ਰਾਤ ਸਟਾਰ ਬਣ ਜਾਈਏ, ਰਾਤੋਂ ਰਾਤ ਸਾਡਾ ਨਾਮ ਹੋ ਜਾਏ, ਸਾਨੂੰ ਪੈਸੇ ਆ ਜਾਣ, ਇੱਦਾਂ ਨਹੀਂ ਭਰਾਵੋ ਆਣੇ। ਇਹ ਤੁਹਾਨੂੰ ਸਿੱਖ ਕੇ, ਮਿਹਨਤ ਕਰਕੇ, ਲਗਨ ਦੇ ਨਾਲ, ਇਮਾਨਦਾਰੀ ਨਾਲ ਕੰਮ ਨੂੰ ਕਰੋਗੇ ਤਾਂ ਫਿਰ ਇਹ ਸਾਰਾ ਕੁਝ ਸੰਭਵ ਹੈ, ਹੋ ਸਕਦਾ। ਇਹਦੇ ਵਿੱਚ ਕੋਈ ਐਡੀ ਗੱਲ ਨਹੀਂ। ਜਦੋਂ ਤੁਸੀਂ ਮਿਹਨਤ ਕਰਦੇ ਹੋ, ਪਰਮਾਤਮਾ ਦਾ ਨਾਮ ਲੈ ਕੇ ਜੋ ਕੋਈ ਕੰਮ ਕਰਦਾ, ਫਿਰ ਮਾਲਕ ਵੀ ਮਿਹਰ ਕਰਦਾ।
ਕੋਈ ਭਾਈ, ਗੱਲ ਇੱਥੇ ਇੱਕ ਇਹ ਵੀ ਹੈ ਕਿ ਮਿਹਨਤ ਸਾਰੇ ਬੰਦੇ ਦੁਨੀਆ ਕਰਦੀ ਹੈ ਕੱਲ੍ਹ, ਦੇਖੋ ਜੀ, ਪਰ ਇਹਦੇ ਵਿੱਚ ਇੱਕ ਪੁਆਇੰਟ ਇਹ ਵੀ ਹੈ ਕਿ ਮੰਨ ਲਓ ਤੁਹਾਨੂੰ ਦੇਖਾ ਦੇਖੀ ਕੋਈ ਵੀ ਕੰਮ ਕਰ ਰਿਹਾ ਜਾਂ ਤੁਹਾਡੇ ਤੋਂ ਇੰਸਪਾਇਰ ਹੋ ਕੇ ਕੰਮ ਕਰ ਰਹੇ ਨੇ, ਪਰ ਉਹ ਜਿਹੜਾ ਕੰਮ ਦਾ ਮਿਆਰ ਹੈ ਉਹ ਤਾਂ ਮੇਨਟੇਨ ਕਰਨਾ ਪਊਗਾ ਨਾ। ਤੁਸੀਂ ਜਿੰਨੀ ਮਿਹਨਤ ਜ਼ਿਆਦਾ ਕਰ ਲਓ, ਪਰ ਮਿਆਰ ਲੈ ਕੇ ਚੱਲੋਗੇ, ਮਿਹਨਤ ਵੀ ਤਾਂ ਹੀ ਸਫਲ ਹੋਊਗੀ ਨਾ।
ਦੇਖੋ ਜੀ, ਬਿਲਕੁਲ ਚੀਜ਼ ਤਾਂ ਮਿਆਰੀ ਹੋਣੀ ਚਾਹੀਦੀ ਹੈ, ਠੀਕ ਨਹੀਂ? ਜੇ ਤੁਹਾਡੀ ਨੀਂਹ ਕੱਚੀ ਹੈ ਤੇ ਉਹਦੇ ਉੱਤੇ ਮਹਿਲ ਕਿੱਥੇ ਉਸਾਰੇ ਜਾ ਸਕਦੇ ਨੇ?
ਹੂੰ
ਕਦੇ ਰੇਤ ਦੀਆਂ ਦੀਵਾਰਾਂ 'ਤੇ ਵੀ ਮਹਿਲ ਬਣੇ ਨੇ? ਨਹੀਂ ਬਣ ਸਕਦੇ। ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਚੀਜ਼ ਅੱਛੀ ਮਿਆਰੀ ਹੋਏਗੀ ਉਹ ਤਾਂ ਲੋਕਾਂ ਵਿੱਚ ਪਸੰਦ ਕੀਤੀ ਜਾਊਗੀ। ਪਰ ਅੱਜ ਕੱਲ੍ਹ ਬਹੁਤੇ ਮੁੰਡੇ ਜਾਣੀ ਦੌੜ ਲੱਗੀ ਪਈ ਆ, ਮੇਰੇ ਫਟਾਫਟ ਗੀਤ ਹੋ ਜਾਣ, ਮੇਰੇ ਇੱਦਾਂ ਹੋ ਜਾਵੇ, ਮੈਂ ਛੇਤੀ ਕਲਾਕਾਰ ਬਣ ਜਾਵਾਂ, ਮੇਰਾ ਨਾਮ ਬਣ ਜਾਵੇ। ਪਰ ਉਹ ਜਿਹੜਾ ਹਲਕਾਪਨ ਹੁੰਦਾ ਅਤੇ ਉਹ ਫਿਰ ਤੁਹਾਨੂੰ ਬਸ ਥੋੜ੍ਹੇ ਕੁ ਦਿਨ ਤਾਂ ਚਮਕ ਦਮਕ ਹੋ ਸਕਦਾ, ਥੋੜ੍ਹਾ ਬਹੁਤਾ ਚੱਲ ਸਕਦਾ, ਲੰਬੇ ਸਮੇਂ 'ਤੇ ਨਹੀਂ ਚੱਲ ਸਕਦਾ।
ਹੂੰ
ਤੁਸੀਂ ਜਿੰਨੇ ਪੰਜਾਬ ਦੇ ਸਟਾਰ ਨੇ, ਚਾਹੇ ਉਹ ਐਕਟਰ ਨੇ, ਚਾਹੇ ਗਾਇਕ ਨੇ, ਚਾਹੇ ਗੀਤਕਾਰ ਨੇ, ਵੱਡੇ ਥੰਮ੍ਹ ਕਹਿ ਸਕਦੇ ਜਿਨ੍ਹਾਂ ਨੂੰ ਆਪਾਂ ਬਾਬਾ ਬੋਹੜ ਦਾ ਨਾਮ ਵੀ ਲੈਂਦੇ ਹਾਂ, ਉਹਨਾਂ ਨੇ ਮਿਹਨਤਾਂ ਕੀਤੀਆਂ।
ਹੂੰ
ਅਸੀਂ ਉਹਨਾਂ ਵੱਲ ਦੇਖ ਦੇਖ ਕੇ, ਉਹਨਾਂ ਵੱਲ ਮਤਲਬ ਉਹਨਾਂ ਦੇ ਕੰਮ ਨੂੰ ਦੇਖ ਕੇ, ਪੜ੍ਹ ਕੇ, ਸੁਣ ਕੇ ਅਤੇ ਅਸੀਂ ਕੋਸ਼ਿਸ਼ ਕੀਤੀ ਵੀ ਉਹਨਾਂ ਵਾਂਗੂ ਉਹਨਾਂ ਦੇ ਜਿਹੜੇ ਪੈੜਾਂ ਪਾਈਆਂ ਨੇ ਉਹਨਾਂ 'ਤੇ ਚੱਲਣ ਦੀ ਕੋਸ਼ਿਸ਼ ਕਰੀਏ। ਸ਼ਾਇਦ ਮਾਲਕ ਨੇ ਤਦੇ ਕਿਰਪਾ ਕੀਤੀ ਹੈ, ਤਦੇ ਮੈਂ ਵੀ ਇੱਥੇ ਤੱਕ ਆਇਆ। ਬਹੁਤ ਸਾਰੇ ਬੰਦੇ ਮੇਰੇ ਨਾਲ ਚੱਲੇ ਅਤੇ 1900 ਮੈਂ ਦੱਸਿਆ ਨਾ, ਗੱਲ ਕੀਤੀ ਸੀ ਪਹਿਲੇ ਐਪੀਸੋਡ 'ਚ, 1975 ਤੋਂ ਮੈਂ ਟੀਮ ਬਣਾਈ ਸ਼ੁਰੂ ਕੀਤੀ।
ਜੀ ਜੀ
ਉਦੋਂ ਦੇ ਬਹੁਤ ਸਾਰੇ ਚੱਲੇ, ਕੁਛ ਰਹਿ ਗਏ, ਕੁਛ ਮਿਹਨਤ ਨਹੀਂ ਕਰ ਸਕੇ, ਕੁਛ ਇਹੀ ਸੋਚ ਕੇ ਯਾਰ ਕਿੱਥੇ ਸਾਡਾ ਕਿੱਥੇ ਨਾਮ ਬਣਨਾ। ਪਰ ਮੈਂ ਉਹਨਾਂ ਸਾਰਿਆਂ 'ਚੋਂ ਚੱਲਦਾ ਚੱਲਦਾ ਮੇਰੇ ਨਾਲ ਘੱਟੋ ਘੱਟ 40 ਤੋਂ 50 ਦੇ ਕਰੀਬ ਮਤਲਬ ਨਵੇਂ ਮੁੰਡੇ ਜੁੜੇ ਸੀਗੇ।
ਹੂੰ
ਅਸੀਂ ਇਕੱਠੇ ਕੰਮ ਕਰਦੇ ਕਰਦੇ ਮਤਲਬ ਐਡੇ ਲੰਬੇ ਸਫ਼ਰ ਦੇ ਵਿੱਚ ਮੈਂ ਅੱਗੇ ਆਇਆ ਅਤੇ ਜਾਂ ਜਿਹੜੀ ਮੇਰੀ ਹੁਣ ਟੀਮ ਚੱਲਦੀ ਆਈ ਆ। ਬਹੁਤ ਸਾਰੇ ਪਛੜ ਗਏ, ਉਹ ਗਾਉਣਾ ਛੱਡ ਕੇ ਪਤਾ ਨਹੀਂ ਹੋਰ ਕੀ ਕੀ ਕੰਮ ਕਰਦੇ ਨੇ, ਮੈਨੂੰ ਨਹੀਂ ਪਤਾ।
ਕੁਛ ਕੁ ਮਾੜੇ ਮੋਟੇ ਕੰਮ ਕਰ ਕਲਾਕਾਰੀ ਕਰ ਵੀ ਰਹੇ ਨੇ, ਪਰ ਫਿਰ ਉਹ ਉਸ ਮੁਕਾਮ ਤੇ ਨਹੀਂ ਪਹੁੰਚੇ ਜਿੱਥੇ ਮਾਲਕ ਨੇ ਮੈਨੂੰ ਪਹੁੰਚਾ ਦਿੱਤਾ।
ਕੰਸਿਸਟੈਂਸੀ ਬਹੁਤ ਜ਼ਰੂਰੀ ਹੈ, ਲਗਾਤਾਰ ਨਿਰੰਤਰਤਾ ਬਹੁਤ ਜ਼ਰੂਰੀ ਹੈ ਕੰਮ ਦੇ ਲਈ, ਉਹਨੂੰ ਪਕੜਨਾ ਪਊਗਾ ਪਹਿਲਾਂ ਤਾਂ।
ਬਿਲਕੁਲ। ਬਸ ਮੈਂ ਚੱਲਿਆ ਰਿਹਾ। ਮੈਂ ਕਿਹਾ, ਮੈਂ ਇਹ ਨਹੀਂ ਕਦੇ ਸੋਚਿਆ ਮੈਂ ਕਾਮਯਾਬ ਹੋਵਾਂ, ਪਰ ਮੈਂ ਆਪਣੇ ਇਰਾਦੇ ਦੇ ਨਾਲ, ਆਪਣੀ ਮਿਹਨਤ ਦੇ ਨਾਲ ਮੈਂ ਕੰਮ ਕਰਦਾ ਗਿਆ, ਕੰਮ ਕਰਦਾ ਗਿਆ। ਕਦੋਂ ਮੇਰਾ ਕੰਮ ਲੋਕਾਂ ਨੂੰ ਪਸੰਦ ਆ ਗਿਆ, ਕਦੋਂ ਉਹਨੇ ਮੈਨੂੰ ਕਲਾਕਾਰ ਬਣਾ ਦਿੱਤਾ, ਇਹ ਤਾਂ ਮੈਨੂੰ ਵੀ ਨਹੀਂ ਪਤਾ ਲੱਗਿਆ। ਇਹ ਜਾਂ ਲੋਕ ਜਾਣਦੇ ਨੇ ਜਾਂ ਉਹ ਮਾਲਕ ਜਾਣਦਾ, ਪਰਮਾਤਮਾ ਜਾਣਦਾ।
ਤੁਸੀਂ YouTube ਦੀ ਗੱਲ ਕੀਤੀ ਸੀ, ਉਹਦੇ ਨਾਲ ਥੋੜ੍ਹਾ ਮਿਲਦੀ ਜੁਲਦੀ ਗੱਲ ਇਹ ਕਰਾਂ ਮੈਂ ਕਿ ਪਹਿਲਾਂ ਤੁਹਾਡੀਆਂ ਕੈਸਟਾਂ ਆਉਂਦੀਆਂ ਸੀ, ਫਿਰ ਸੀਡੀਆਂ ਦਾ ਦੌਰ ਆ ਗਿਆ, ਤੁਸੀਂ ਫਿਲਮਾਂ ਵੀ ਬਣਾਈਆਂ, ਸੀਡੀਆਂ ਵਿਕਦੀਆਂ ਰਹੀਆਂ।
ਹਾਂਜੀ,
ਉਹ ਸੀਡੀ ਤੋਂ ਅਤੇ ਕੈਸਟਾਂ ਤੋਂ ਇੱਕ ਅੱਛੀ ਇਨਕਮ ਉਸ ਟਾਈਮ 'ਤੇ ਹੋ ਜਾਂਦੀ ਸੀ।
ਹਾਂਜੀ।
ਪਰ ਅੱਜ ਨਾ ਸੀਡੀ ਹੈ, ਨਾ ਕੈਸਟ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਤੇ ਅੱਜ ਫਿਰ ਇਨਕਮ ਦੇ ਲਈ, ਸਰਵਾਈਵ ਕਰਨ ਲਈ ਕੀ ਕੰਮ ਕਰਨਾ ਪਊਗਾ ਅੱਜ ਫਿਰ?
ਦੇਖੋ ਜੀ, ਹੁਣ ਸੋਸ਼ਲ ਮੀਡੀਆ 'ਤੇ ਜੇ ਆਪਾਂ ਕਹੀਏ ਵੀ ਪੈਸੇ ਬਹੁਤ ਬਣ ਜਾਂਦੇ ਆ, ਇਹ ਨਹੀਂ, ਉਹ ਕੁਛ ਕੁ ਬੰਦੇ ਆ, ਕੁਛ ਕੁ ਕੰਪਨੀਆਂ ਆ ਜਿਨ੍ਹਾਂ ਨੂੰ ਪੈਸੇ ਬਣਦੇ ਆ ਔਰ ਜਿਨ੍ਹਾਂ ਦਾ ਕੰਮ ਬੋਲਦਾ।
ਹੂੰ ਹੂੰ
ਪਹਿਲਾਂ ਜਦੋਂ ਕੈਸਟਾਂ ਆਉਂਦੀਆਂ ਸੀ ਨਾ, ਕੈਸਟਾਂ ਬਹੁਤ ਵਿਕਦੀਆਂ ਸੀ। ਫਿਰ ਕੈਸਟਾਂ ਖਤਮ ਹੋਈਆਂ, ਸੀਡੀਆਂ ਦਾ ਯੁੱਗ ਸ਼ੁਰੂ ਹੋ ਗਿਆ, ਸੀਡੀਆਂ ਵੀ ਬਹੁਤ ਵਿਕਦੀਆਂ ਸੀ। ਉਹਦੇ ਨਾਲ ਕੰਪਨੀ ਵਾਲਿਆਂ ਨੂੰ ਜਾਂ ਜਿਹੜੇ ਵੀ ਪ੍ਰੋਡਿਊਸਰ ਹੁੰਦੇ ਸਨ, ਉਹਨਾਂ ਨੂੰ ਵਾਹਵਾ ਕਮਾਈ ਹੋ ਜਾਂਦੀ ਸੀ ਅਤੇ ਉਹ ਕਲਾਕਾਰਾਂ ਨੂੰ ਵੀ ਪੈਸੇ ਦਿੰਦੇ ਸੀ ਅਤੇ ਪ੍ਰੋਜੈਕਟ ਉੱਤੇ ਵੀ ਖੁੱਲ੍ਹ ਕੇ ਪੈਸੇ ਖਰਚ ਕਰਦੇ ਸੀ। ਹੁਣ ਆ ਗਿਆ YouTube ਦਾ ਯੁੱਗ। YouTube 'ਤੇ ਇੰਨੀ ਕਮਾਈ ਤਾਂ ਨਹੀਂ ਹੁੰਦੀ, ਠੀਕ ਹੈ ਨਾ?
ਹੂੰ
ਅਤੇ ਇਸ ਕਰਕੇ ਕੰਪਨੀ ਵਾਲੇ ਕਲਾਕਾਰਾਂ ਨੂੰ ਪੈਸੇ ਵੀ ਨਹੀਂ ਦਿੰਦੇ ਅਤੇ ਚੱਜ ਨਾਲ ਪੈਸੇ ਪ੍ਰੋਜੈਕਟ 'ਤੇ ਖਰਚਦੇ ਵੀ ਨਹੀਂ ਹੈਗੇ।
ਅੱਛਾ।
ਹੁਣ ਕਈ ਕਲਾਕਾਰ ਤਾਂ ਤਕਰੀਬਨ ਫਿਰ ਆਪਣੇ ਕੋਲੋਂ ਪੈਸੇ ਦੇ ਕੇ ਕੰਪਨੀ ਨੂੰ ਉਹ ਮਤਲਬ ਆਪਣੇ ਗੀਤ ਬਣਾਉਂਦੇ ਨੇ ਜਾਂ ਆਪਣੀਆਂ ਫਿਲਮਾਂ ਬਣਾਉਂਦੇ ਨੇ, ਜਾਂ ਕਲਾਕਾਰ ਆਪ ਹੀ ਅਰੇਂਜ ਕਰ ਲੈਂਦੇ ਆ ਅਤੇ ਆਪਣੇ ਆਪ ਪੈਸੇ ਖਰਚ ਕੇ YouTube 'ਤੇ ਪਾ ਦਿੰਦੇ ਨੇ।
ਹੂੰ ਹੂੰ
ਕਾਰਨ ਕੀ ਹੈ ਵੀ ਅਸੀਂ ਜਿਹੜੇ ਲੋਕ ਹਾਂ ਜਾਂ ਕਲਾਕਾਰ ਸਾਰੇ ਜਿੰਨੇ ਵੀ ਹੈ, ਸਾਡਾ ਮਕਸਦ ਇਹ ਹੈ ਵੀ ਅਸੀਂ ਲੋਕਾਂ ਨਾਲ ਜੁੜੇ ਰਹੀਏ। ਲੋਕ ਵੀ ਚਾਹੁੰਦੇ ਨੇ ਵੀ ਇਹ ਕੋਈ ਨਾ ਕੋਈ ਨਵੀਂ ਚੀਜ਼, ਜਿਵੇਂ ਮੈਂ ਆਪਣੀ ਗੱਲ ਕਰਾਂ, ਲੋਕ ਸਾਨੂੰ ਫੋਨ ਕਰ ਕਰ ਕਹਿੰਦੇ ਨੇ, ਘੁੱਲੇ ਭਾਜੀ ਕੋਈ ਨਵੀਂ ਕਵਾਲੀ ਨਹੀਂ ਤੁਹਾਡੀ ਆਈ, ਭੇਟ ਨਹੀਂ ਨਵੀਂ ਆਈ, ਕੋਈ ਨਵੀਂ ਫਿਲਮ ਕੱਢੋ।
ਹੂੰ
ਅਤੇ ਅਸੀਂ ਵੀ ਲੋਕਾਂ ਨਾਲ ਜੁੜੇ ਰਹੀਏ, ਸਾਡਾ ਵੀ ਜਿਹੜਾ ਪ੍ਰੋਗਰਾਮਾਂ ਦਾ ਸਿਲਸਿਲਾ ਤਦੇ ਚੱਲੇਗਾ ਨਾ। ਸਾਨੂੰ ਵੀ ਕੁਝ ਨਾ ਕੁਝ ਨਵਾਂ ਕਰਨ ਵਾਸਤੇ ਭੇਟਾਂ ਬਣਾਉਣੀਆਂ ਪੈਂਦੀਆਂ ਨੇ, ਕਵਾਲੀਆਂ ਬਣਾਉਣੀਆਂ ਪੈਂਦੀਆਂ ਨੇ, ਫਿਲਮਾਂ ਬਣਾਉਣੀਆਂ ਪੈਂਦੀਆਂ ਨੇ, ਤਾਂ ਕਿ ਲੋਕਾਂ ਨਾਲ ਵੀ ਅਸੀਂ ਸਾਡਾ ਤਾਲਮੇਲ ਬਣਿਆ ਰਹੇ, ਲੋਕਾਂ ਨੂੰ ਵੀ ਐਂਟਰਟੇਨ ਕਰਦੇ ਰਹੀਏ ਅਤੇ ਉਹਦੇ ਨਾਲ ਨਾਲ ਜਿਹੜਾ ਸਾਡਾ ਬਿਜ਼ਨਸ ਆ ਪ੍ਰੋਗਰਾਮ ਦਾ, ਉਹ ਵੀ ਚੱਲਦਾ ਰਹੇ।
ਜੀ। ਘੁੱਲੇ ਭਾਜੀ, ਪਰ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਤੁਹਾਡੇ ਫੀਲਡ ਨੂੰ ਚੁਣੌਤੀਆਂ ਤਾਂ ਬਹੁਤ ਜ਼ਿਆਦਾ ਨੇ, ਕਿ ਅੱਗੇ ਤੁਸੀਂ ਸਟੇਜ 'ਤੇ ਜਾਂਦੇ ਸੀ, ਤੁਸੀਂ ਚਾਹੁੰਦੇ ਸਾਡੀ ਆਡੀਅੰਸ ਸਾਡੇ ਸਾਹਮਣੇ ਬੈਠੀ ਹੋਵੇ, ਅਸੀਂ ਗਾਈਏ, ਪਰ ਅੱਜ ਇਹ ਚੀਜ਼ਾਂ ਬਦਲ ਨਹੀਂ ਗਈਆਂ?
ਬਹੁਤ ਜ਼ਿਆਦਾ ਬਦਲ ਗਈਆਂ। ਉਦੋਂ ਜਦੋਂ ਅਸੀਂ ਪ੍ਰੋਗਰਾਮ ਕਰਦੇ ਸੀਗੇ, ਮੈਂ ਤਾਂ ਉਹਨਾਂ ਦਿਨਾਂ ਦੀ ਗੱਲ ਕਰਦਾ ਜਦੋਂ ਰੇਹੜੀਆਂ ਨਹੀਂ ਹੁੰਦੀਆਂ, ਗੱਡੇ ਰੇਹੜੀਆਂ, ਉਹ ਰੇਹੜੀਆਂ ਦੀਆਂ ਸਟੇਜਾਂ ਲਾ ਕੇ ਉਹਦੇ ਉੱਤੇ ਕਲਾਕਾਰ ਗਾਉਂਦੇ ਰਹੇ।
ਜੀ ਜੀ ਜੀ।
ਅਸੀਂ ਵੀ ਉਹਦੇ ਉੱਤੇ ਮਤਲਬ ਪ੍ਰੋਗਰਾਮ ਕਰਦੇ ਸੀਗੇ, ਠੀਕ ਨਹੀਂ?
ਹੂੰ
ਹੌਲੀ ਹੌਲੀ ਟਰਾਲੀਆਂ ਆ ਗਈਆਂ, ਟਰਾਲੀਆਂ ਦੇ ਫੱਟੇ ਰੱਖ ਕੇ ਸਟੇਜਾਂ ਬਣਨ ਲੱਗ ਪਈਆਂ।
ਬਿਲਕੁਲ।
ਉਦੋਂ ਲੋਕ 10-10 20-20 ਪਿੰਡਾਂ ਵਿੱਚੋਂ ਪ੍ਰੋਗਰਾਮ ਵੇਖਣ ਵਾਸਤੇ ਆਉਂਦੇ ਹੁੰਦੇ ਸੀਗੇ।
ਜੀ। ਹੂੰ
ਕੋਈ ਵੀ ਕਲਾਕਾਰ ਆ ਜਾਣਾ, ਲੋਕਾਂ ਲਈ ਬਹੁਤ ਵੱਡੀ ਗੱਲ ਹੁੰਦੀ ਵੀ ਇਹ ਕਲਾਕਾਰ ਨੂੰ ਜਾ ਕੇ ਲਾਈਵ ਦੇਖੋ।
ਹੂੰ
ਮੇਲਿਆਂ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਦੁਨੀਆ ਆਉਂਦੀ ਸੀ। ਅਤੇ ਹੁਣ ਕੀ ਹੋ ਗਿਆ, ਇੱਕ ਗੱਲ ਦਾ ਫਾਇਦਾ ਤਾਂ ਹੋ ਗਿਆ ਵੀ ਅਸੀਂ ਘਰ ਘਰ ਪਹੁੰਚ ਗਏ ਹਾਂ।
ਹੂੰ
ਬੰਦਾ ਜਿੱਥੇ ਬੈਠਾ, ਚਾਹੇ ਬੱਸ 'ਚ ਬੈਠਾ, ਚਾਹੇ ਕੋਈ ਕੰਮ ਕਰ ਰਿਹਾ, ਚਾਹੇ ਰੋਟੀ ਖਾ ਰਿਹਾ, ਮੂਹਰੇ ਮੋਬਾਇਲ ਰੱਖਿਆ, ਉਹ 'ਤੇ ਕਲਿੱਕ ਕੀਤਾ ਤੇ ਸਾਡਾ ਸਾਰਾ ਕੁਝ ਦੇਖੀ ਜਾ ਰਿਹਾ।
ਇੱਕ ਕਲਿੱਕ ਕੀਤਾ,
ਜੇ ਲਾਈਕ ਤੇ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਲਾਈਵ ਪ੍ਰੋਗਰਾਮ ਚੱਲ ਰਿਹਾ, ਉੱਥੇ ਬੈਠਾ ਦੇਖ ਰਿਹਾ, ਘਰ ਆਪਣੀ ਵੱਡੀ ਸਕਰੀਨ ਤੇ ਦੇਖ ਰਿਹਾ। ਉਹਦੇ ਨਾਲ ਰਸ਼ ਤਾਂ ਘਟ ਗਿਆ। ਚਲੋ ਸਮੇਂ ਮੁਤਾਬਕ ਪਾਪੂਲੈਰਿਟੀ ਤਾਂ ਹੋ ਗਈ ਪੂਰੇ ਵਰਲਡ ਵਿੱਚ। ਅਸੀਂ ਇੱਕ ਸੈਕਿੰਡ ਵਿੱਚ ਕਿਤੇ ਵੀ ਬੰਦਾ ਬੈਠਾ ਸਾਨੂੰ ਦੇਖ ਸਕਦਾ ਹੈ, ਕਰ ਸਕਦਾ। ਫੈਸਿਲਿਟੀ ਵੀ ਬਹੁਤ ਹੋਈ ਹੈ। ਚਲੋ ਨੁਕਸਾਨ ਵੀ ਹੁੰਦਾ, ਜਿਹੜੀ ਚੀਜ਼ ਦੇ ਫਾਇਦੇ ਉਹਦੇ ਨੁਕਸਾਨ ਤਾਂ ਹੁੰਦਾ ਹੀ ਹੈ।
ਡਾਇਰੈਕਟ ਤੁਹਾਡਾ ਕਨੈਕਸ਼ਨ ਜਿਹੜਾ ਉਹ ਟੁੱਟ ਗਿਆ ਥੋੜ੍ਹਾ ਜਿਹਾ ਆਡੀਅੰਸ ਦੇ ਨਾਲ।
ਜਿਹੜਾ ਲੋਕਾਂ ਨਾਲ ਜਿਹੜੇ ਇੰਨਾ ਪਿਆਰ, ਫੋਟੋਆਂ ਖਿਚਾਉਣ ਦਾ ਬੜਾ ਯੁੱਗ ਹੁੰਦਾ ਸੀਗਾ, ਮਤਲਬ ਕਿੰਨਾ ਕਿੰਨਾ ਚਿਰ ਤੇ ਲੋਕਾਂ ਨੇ ਫੋਟੋਆਂ ਖਿਚਾਈ ਜਾਣੀਆਂ, ਹੈ ਨਾ, ਤੇ ਫਿਰ ਹੌਲੀ ਹੌਲੀ ਉਹ ਚੀਜ਼ ਘਟੇਗੀ ਨਾ, ਫਿਰ ਸੰਗਤ ਵੱਲੋਂ।
ਅਸਲੀ ਕਲਾਕਾਰ ਦੀ ਖੁਰਾਕ ਉਹੀ ਹੁੰਦੀ ਵੈਸੇ।
ਬਿਲਕੁਲ ਉਹੀ ਮੁਹੱਬਤ ਹੈ। ਸਾਨੂੰ ਇੱਕ ਕਿਸਮ ਦੇ ਜਿਹੜੇ ਲੋਕਾਂ ਦਾ ਪਿਆਰ ਮਿਲਦਾ ਨਾ, ਉਹ ਇੱਕ ਹੁੰਦੀ ਆਕਸੀਜਨ ਹੈ। ਜਿੱਦਾਂ ਬੰਦਾ ਆਕਸੀਜਨ ਤੋਂ ਬਿਨਾਂ ਰਹਿ ਨਹੀਂ ਨਾ ਸਕਦਾ, ਅਸੀਂ ਕਲਾਕਾਰ ਲੋਕਾਂ ਦੀ ਦਾਦ ਤੋਂ ਬਿਨਾਂ, ਲੋਕਾਂ ਦੇ ਪਿਆਰ ਤੋਂ ਬਿਨਾਂ ਤੇ ਲੋਕੀ ਜਿਹੜਾ ਸਾਨੂੰ ਹੱਥਾਂ ਤੇ ਚੱਕਦੇ ਨੇ, ਮਾਣ ਸਤਿਕਾਰ ਕਰਦੇ ਨੇ, ਉਹ ਤੋਂ ਬਿਨਾਂ ਕਲਾਕਾਰ ਨਹੀਂ ਰਹਿ ਸਕਦਾ। ਇਹ ਸਾਡੇ ਲਈ ਤਾੜੀਆਂ ਵੱਜਣੀਆਂ ਬਹੁਤ ਜ਼ਰੂਰੀ ਆ।
ਜ਼ਰੂਰੀ ਹੈ।
ਤੇ ਅਸੀਂ ਮਤਲਬ ਸਾਡਾ ਖੂਨ ਫਿਰ ਪੂਰਾ ਹੋਰ ਵੱਧ ਜਾਂਦਾ, ਉਬਾਲੇ ਮਾਰਦਾ। ਮੇਰੇ ਕੰਮ 'ਚ ਮੇਰੇ ਪਰਿਵਾਰ ਨੇ ਬਹੁਤ ਸਪੋਰਟ ਕੀਤੀ ਹੈ, ਬਹੁਤ ਜ਼ਿਆਦਾ। ਜੇ ਮੇਰੀ ਵਾਈਫ, ਮੇਰੇ ਬੱਚੇ ਮੇਰਾ ਸਾਥ ਨਾ ਦਿੰਦੇ, ਸ਼ਾਇਦ ਮੈਂ ਇੱਥੋਂ ਤੱਕ ਨਾ ਅੱਪੜ ਸਕਦਾ, ਬਹੁਤ ਔਖਾ ਹੁੰਦਾ। ਜਾਂ ਫਿਰ ਮੇਰਾ ਬੇਟਾ ਹੈ ਮਨੀਸ਼ ਘੁੱਲਾ।
ਜੀ।
ਤੇ ਉਹ ਵੈਸੇ ਸਿੰਗਰ ਬਣਨਾ ਚਾਹੁੰਦਾ ਸੀਗਾ। ਅੱਛਾ। ਉਹਨੂੰ ਮੈਂ ਨਹੀਂ ਚਾਹੁੰਦਾ ਵੀ ਤੂੰ ਸਿੰਗਰ ਬਣ। ਉੱਦਾਂ ਉਹਦੇ ਕੋਲ ਮੈਂ ਆਪਣੀ ਫਿਲਮਾਂ 'ਚ ਗਵਾਇਆ। ਅੱਛਾ। ਉਹਨੇ ਗਾਇਆ ਵੀ ਹੈ, ਉਹ ਗਾਇਕ ਵੀ ਹੈ, ਪਰ ਆਲਰੇਡੀ ਉਹ ਟੈਕਨੀਕਲੀ ਉਹਨੂੰ ਮੈਂ ਲਾਈਨ 'ਚ ਪਾਇਆ। ਉਹ ਕੈਮਰਾਮੈਨ ਵੀ ਆ, ਸਿਨੇਮੈਟੋਗ੍ਰਾਫਰ ਵੀ ਆ, ਓਕੇ। ਡਾਇਰੈਕਟਰ ਵੀ ਆ। ਓਕੇ। ਤੇ ਉਹ ਰਿਕਾਰਡਿਸਟ ਵੀ ਆ। ਓਹੋ। ਸਾਡਾ ਆਪਣਾ ਰਿਕਾਰਡਿੰਗ ਸਟੂਡੀਓ ਆ, ਸਾਡਾ ਵੀਡੀਓ ਸਟੂਡੀਓ।
ਉਹ ਵੀ ਮਲਟੀ ਟੈਲੈਂਟਡ ਪਰਸਨੈਲਿਟੀ ਹੈ।
ਸਾਡੀ ਕੰਪਨੀ ਆ। ਉਹ ਇਹ ਜਿੰਨਾ ਟੈਕਨੀਕਲੀ ਕੰਮ ਆ ਸਾਰਾ ਉਹ ਸਾਂਭਦਾ। ਅੱਛਾ। ਤੇ ਮੇਰਾ ਕੰਮ ਆ ਜਾਂ ਫਿਰ ਲਿਖਣਾ ਜਾਂ ਨਵਾਂ ਪ੍ਰੋਜੈਕਟ ਤਿਆਰ ਕਰਨਾ ਤੇ ਜਾਂ ਫਿਰ ਸ਼ੋਅ ਕਰਨਾ, ਜਿਹੜਾ ਮੇਰੇ ਖੁਰਾਕ ਆ। ਮੇਰਾ ਬੇਟਾ ਸਾਡਾ ਸਾਰਾ ਕੰਮ ਜੋ ਉਹ ਸਾਂਭਦਾ ਆ। ਇਸ ਵੇਲੇ ਉਹ ਆਸਟ੍ਰੇਲੀਆ ਵਿੱਚ ਆ। ਅੱਛਾ। ਸਾਡਾ ਇੱਥੇ ਫਗਵਾੜੇ ਵਿੱਚ ਵੀ ਸੈਟਅਪ ਲੱਗਾ ਹੋਇਆ ਸਾਰਾ ਕੁਛ। ਓਕੇ। ਤੇ ਸਾਡਾ ਆਸਟ੍ਰੇਲੀਆ ਵਿੱਚ ਵੀ ਹੁੰਦਾ ਆ। ਉਹ ਨਵੀਂ ਟੈਕਨੀਕ ਨਾਲ ਸਾਰੇ ਨਵੇਂ ਕੰਮ ਕਰ ਰਿਹਾ। ਜਿੰਨੇ ਮੇਰੀਆਂ ਫਿਲਮਾਂ ਆਉਂਦੀਆਂ ਨੇ, ਗਾਣੇ ਆਉਂਦੇ ਨੇ, ਭੇਟਾਂ ਆਉਂਦੇ ਨੇ, ਐਡੀਟਿੰਗ ਵੀ ਉਹ ਕਰਦਾ, ਰਿਕਾਰਡਿੰਗ ਵੀ ਉਹ ਕਰਦਾ। ਅੱਛਾ। ਯੂਟਿਊਬ ਚੈਨਲ ਨੂੰ ਵੀ ਸਾਂਭਦਾ, ਮਤਲਬ ਕਰਤਾ ਧਰਤਾ ਹੈ, ਬਹੁਤ ਟੈਲੈਂਟ ਵਾਲਾ ਹੈ ਮੁੰਡਾ।
ਯਾਨੀ ਨਵੀਂ ਪੀੜ੍ਹੀ ਲਈ ਵੀ ਤੁਸੀਂ ਆਪਣੀ ਨਵੀਂ ਪੀੜ੍ਹੀ ਤਿਆਰ ਕਰ ਲਈ ਆਪਣੀ।
ਬਿਲਕੁਲ ਜੀ, ਬਸ ਜਿਵੇਂ ਫਿਰ ਮੇਰੇ ਕਰਕੇ ਉਹਦਾ ਨਾਂ ਵੀ ਮਨੀਸ਼ ਘੁੱਲਾ ਹੈ, ਘੁੱਲਾ ਚੱਲੇਗਾ। ਵੈਸੇ ਮੇਰਾ ਹੁਣ ਪੋਤਾ ਹੈ ਛੋਟਾ ਜਿਹਾ, ਅੱਛਾ। ਅਜੇ ਤਾਂ ਉਹ 3 ਕੁ ਸਾਲ ਦਾ ਹੀ ਆ, ਤੇ ਉਹਦਾ ਨਾਂ ਵੀ ਦਿਸ਼ਾਨ ਘੁੱਲਾ ਆ। ਤੇ ਉਹ ਹੁਣੇ ਢੋਲਕੀਆਂ, ਡਰਮ ਸੈੱਟ ਬੜੇ ਵਜਾਉਂਦਾ, ਮੈਨੂੰ ਲੱਗਦਾ ਉਹ ਮੇਰੇ ਵਾਲੀ ਲਾਈਨ ਉਹ ਪੂਰੀ ਤਰ੍ਹਾਂ ਉਹ ਫੜੇਗਾ।
ਘੁੱਲਾ ਬ੍ਰਾਂਡ ਚੱਲਦੇ ਰਹੇਗਾ ਇਹ।
ਚੱਲੇਗਾ ਜੀ, ਚੱਲੇਗਾ।
ਤੁਹਾਡੀਆਂ ਗੱਲਾਂ ਤੋਂ ਬਹੁਤ ਕੁਝ ਜਾਣਕਾਰੀ ਮਿਲੀ ਏ ਤੇ ਅਸੀਂ ਤੁਹਾਡਾ ਬਿਲ ਟੀਵੀ ਦੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਤੇ ਤੁਹਾਡਾ ਫੇਰ ਤੋਂ ਇੱਕ ਵਾਰ ਧੰਨਵਾਦ ਕਰਦੇ ਹਾਂ।
ਸੋ ਰਜੇਸ਼ ਜੀ, ਮੈਂ ਵੀ ਬਹੁਤ ਹੀ ਧੰਨਵਾਦੀ ਹਾਂ ਤੁਹਾਡਾ ਔਰ ਬਿਲ TV UK ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ, ਮੈਨੂੰ ਆਪਣੇ ਸਾਰੇ ਦਰਸ਼ਕਾਂ ਦੇ ਰੂਬਰੂ ਕੀਤਾ। ਸੋ ਮੈਨੂੰ ਇੱਦਾਂ ਦਰਸ਼ਕਾਂ ਦਾ ਪਿਆਰ ਮਿਲਦਾ ਰਹੇ, ਇਹਨਾਂ ਦਾ ਆਸ਼ੀਰਵਾਦ ਮਿਲਦਾ ਰਹੇ, ਤਾਂ ਕਿ ਮੈਂ ਹੋਰ ਤਨੋਂ ਮਨੋਂ ਜਿੰਨੀ ਵੀ ਸੇਵਾ ਹੋ ਸਕਦੀ ਹੈ ਸੰਗੀਤ ਦੀ, ਮੈਂ ਆਪਣੇ ਗੀਤਾਂ ਰਾਹੀਂ, ਫਿਲਮਾਂ ਰਾਹੀਂ, ਜਿੱਦਾਂ ਵੀ ਮੈਂ ਕਰ ਸਕਦਾ, ਮੈਂ ਉਹਨਾਂ ਦੀ ਸੇਵਾ ਕਰਦਾ ਰਵਾਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਇਜਾਜ਼ਤ ਦਿਓ, ਧੰਨਵਾਦ।